ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਅਗਰਸੈਨ ਜੀ ਮਹਾਰਾਜ। ਪਹਿਲਾਂ ਤਾਂ ਦੇਸ਼ ਵਿਦੇਸ਼ 'ਚ ਜਿੱਥੇ ਵੀ ਸਾਡੇ ਅਗਰਵਾਲ ਸਮਾਜ ਦੇ ਭੈਣ ਭਰਾ ਬੈਠੇ ਆ, ਸਾਰਿਆਂ ਨੂੰ ਅਗਰਸੈਨ ਜੀ ਮਹਾਰਾਜ ਜੀ ਇਸ ਪਾਵਨ ਜਯੰਤੀ ਤੇ ਸਾਰਿਆਂ ਨੂੰ ਵਧਾਈ। ਅੱਜ ਅਗਰਵਾਲ ਸੇਵਾ ਸਮਿਤੀ ਤੇ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਵੱਲੋਂ ਕੋਟਕਪੂਰਾ ਪੁਰਾਣੀ ਦਾਣਾ ਮੰਡੀ ਵਿੱਚ ਭੰਡਾਰਾ ਲਾਇਆ ਗਿਆ ਹੈ। ਤੁਸੀਂ ਦੇਖ ਹੀ ਰਹੇ ਹੋ, ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਅੱਜ ਮਹਾਰਾਜ ਦੀ ਇਸ ਜਯੰਤੀ ਤੇ, ਇਸ ਮੌਕੇ ਦੇ ਪਾਵਨ ਦਿਨ ਤੇ ਭੰਡਾਰਾ ਗ੍ਰਹਿਣ ਕਰ ਰਹੇ ਹੈ। ਸਾਡੇ ਅਗਰਵਾਲ ਸਮਾਜ 'ਚ ਸਾਡੇ ਜਿਹੜੇ ਅਗਰਵਾਲ ਜੀ ਮਹਾਰਾਜ ਸੀ, ਉਹਨਾਂ ਨੇ ਇੱਕ ਪ੍ਰਥਾ ਚਲਾਈ ਸੀ ਉਸ ਟਾਈਮ ਤੇ 1 ਰੁਪਈਆ ਤੇ ਇੱਕ ਇੱਟ ਆਪਦੇ ਸਮਾਜ ਵਾਸਤੇ। ਉਹਦੇ ਬਾਅਦ ਤੁਸੀਂ ਦੇਖ ਲਓ, ਸਾਡਾ ਅਗਰਵਾਲ ਸਮਾਜ ਬਹੁਤ ਤਰੱਕੀਆਂ ਤੇ ਹੈ ਉਹਨਾਂ ਦੀ ਕਿਰਪਾ ਨਾਲ। ਤੇ ਅਸੀਂ ਸਮਾਜ ਨੂੰ ਬੇਨਤੀ ਵੀ ਕਰਦੇ ਹਾਂ, ਜੇਕਰ ਆਪਣੇ ਸਮਾਜ 'ਚ ਕੋਈ ਨਿਚਲੇ ਬੇਸ ਤੇ ਹੈ ਤੇ ਆਪਾਂ ਉਹਦੀ ਆਰਥਿਕ ਮਦਦ ਕਰਕੇ ਉਹਨੂੰ ਆਪਾਂ ਆਪਣੇ ਨਾਲ ਲੈ ਕੇ ਚੱਲੀਏ, ਆਪਣੇ ਸਮਾਜ ਨੂੰ ਆਪਾਂ ਉੱਪਰ ਉਠਾਈਏ। ਸਾਡਾ ਅਗਰਵਾਲ ਸਮਾਜ ਹਰ ਤਰ੍ਹਾਂ ਦੀ ਸੇਵਾ, ਦੇਖੋ, ਚਾਹੇ ਮਾਨਵ ਸੇਵਾ ਹੈ, ਚਾਹੇ ਧਾਰਮਿਕ ਸੇਵਾ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਦਾ ਹੈ। ਸਾਡੇ ਸ੍ਰੀ ਅਗਰਵਾਲ ਸੇਵਾ ਸਮਿਤੀ ਦੇ ਸਾਡੇ ਅਧਿਅਕਸ਼ ਸ਼ੀਤਲ ਜੀ ਗੋਇਲ ਜੀ ਆਏ ਹੋਏ ਹੈ। ਦੇਖੋ, ਉਹਨਾਂ ਦੀ ਹੀ ਸੋਚ ਸੀ ਵੀ ਆਪਾਂ ਪੁਰਾਣੀ ਦਾਣਾ ਮੰਡੀ ਵਿੱਚ ਆਪਾਂ ਜਿਹੜਾ ਅਗਰਸੈਨ ਮਹਾਰਾਜ ਜੀ ਦੀ ਜਯੰਤੀ ਮਨਾਉਣੀ ਹੈ, ਆਪਾਂ ਭੰਡਾਰਾ ਲਾ ਕੇ ਤੇ ਹਜ਼ਾਰਾਂ ਲੋਕਾਂ ਨੂੰ ਭੰਡਾਰਾ ਗ੍ਰਹਿਣ ਕਰਕੇ ਉਹਨਾਂ ਦਾ ਉਤਸਵ ਮਨਾਉਣਾ ਹੈ ਤੇ ਬੜੀ ਹੀ ਧੂਮ ਧਾਮ ਨਾਲ ਇਸ ਜਯੰਤੀ ਨੂੰ ਅਸੀਂ ਅਗਰਵਾਲ ਸਮਾਜ ਅਸੀਂ ਇਹਨੂੰ ਮਨਾ ਰਹੇ ਹਾਂ। ਤੇ ਸਾਰੇ ਅਗਰਵਾਲ ਭਰਾਵਾਂ ਦਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਵਧਾਈ ਦੇਣਾ ਤੇ ਇਸੇ ਤਰ੍ਹਾਂ ਹੀ ਆਪਾਂ ਆਪਣੇ ਸਮਾਜ ਲਈ ਆਪਾਂ ਕੰਮ ਕਰਦੇ ਰਹੀਏ। ਜੈ ਅਗਰਸੈਨ ਜੀ ਮਹਾਰਾਜ, ਜੈ ਸ਼੍ਰੀ ਬਾਲਾ ਜੀ ਮਹਾਰਾਜ।
ਸ਼ੀਤਲ ਗੋਇਲ ਜੀ, ਪ੍ਰਧਾਨ ਅਗਰਵਾਲ ਸੇਵਾ ਸਮਿਤੀ ਕੋਟਕਪੂਰਾ ਜੀ। ਅੱਜ ਮਹਾਰਾਜਾ ਅਗਰਸੈਨ ਜਯੰਤੀ ਦੇ ਮੌਕੇ ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ। ਅਗਰਵਾਲ ਸੇਵਾ ਸਮਿਤੀ ਨੇ ਮਹਾਰਾਜਾ ਅਗਰਸੈਨ ਜਯੰਤੀ ਦੇ ਮੌਕੇ ਤੇ ਸਵੇਰੇ ਪੁਰਾਣੀ ਦਾਣਾ ਮੰਡੀ ਸੰਕਟ ਮੋਚਕ ਹਨੂਮਾਨ ਮੰਦਿਰ ਤੋਂ ਪ੍ਰਭਾਤ ਫੇਰੀ ਕੱਢੀ ਸੀ। ਇਹ ਕਾਸੀ ਰਾਮ ਗਲੀ, ਕ੍ਰਿਸ਼ਨਾ ਗਲੀ ਨੰਬਰ 3, ਫੌਜੀ ਰੋਡ ਤੇ ਹੁੰਦੀ ਹੋਈ ਇਹ ਬਾਂਸਲ ਸਟਰੀਟ ਦੇ ਵਿੱਚ ਜਾ ਕੇ ਸਾਡੇ ਸਰਪ੍ਰਸਤ ਸ਼੍ਰੀ ਅੰਮ੍ਰਿਤਪਾਲ ਬਾਂਸਲ ਜੀ ਐਡਵੋਕੇਟ ਸਾਹਿਬ ਦੇ ਘਰ ਸਮਾਪਨ ਹੋਈ। ਉੱਥੇ ਉਹਨਾਂ ਨੇ ਜਲਪਾਨ ਦਾ ਇੰਤਜ਼ਾਮ ਕੀਤਾ ਸੀ। ਉਸ ਤੋਂ ਬਾਅਦ ਅਸੀਂ ਗਊਸ਼ਾਲਾ ਦੇ ਵਿੱਚ ਜਾ ਕੇ ਗੋ ਸੇਵਾ ਕੀਤੀ। ਉਸ ਤੋਂ ਬਾਅਦ ਮੰਡੀ ਦੇ ਵਿੱਚ 11 ਵਜੇ ਤੋਂ ਇਹ ਲੰਗਰ ਚਾਲੂ ਹੈ, ਪ੍ਰਭੂ ਇੱਛਾ ਤੱਕ ਇਹ ਲੰਗਰ ਚੱਲੂਗਾ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਉਹ ਇੱਥੇ ਆ ਕੇ ਪ੍ਰਸ਼ਾਦ ਗ੍ਰਹਿਣ ਕਰਨ ਤੇ ਮਹਾਰਾਜਾ ਅਗਰਸੈਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਧੰਨਵਾਦ।
ਭੰਡਾਰਾ ਤੁਹਾਡਾ ਪਹਿਲੀ ਵਾਰ ਲਾਇਆ ਜੀ?
ਨਹੀਂ, ਇਹ ਭੰਡਾਰਾ ਸਾਡਾ ਹੈ ਜੀ, ਪਹਿਲਾਂ 2 ਸਾਲ ਪਹਿਲਾਂ ਅਸੀਂ ਸ਼ੋਭਾ ਯਾਤਰਾ ਕੱਢੀ ਸੀਗੀ। ਉਦੋਂ ਫਿਰ ਇਹ ਸ਼ੋਭਾ ਯਾਤਰਾ ਕਰਕੇ ਇਹ ਉਪਰਾਲਾ ਨਾ ਹੋ ਸਕਿਆ। 2-3 ਸਾਲ ਸਾਡਾ ਇਹ ਭੰਡਾਰਾ ਨਾ ਲੱਗਿਆ। ਉਸ ਤੋਂ ਪਹਿਲਾਂ ਅਸੀਂ ਹਰ ਸਾਲ ਪ੍ਰਭਾਤ ਫੇਰੀ ਤੇ ਭੰਡਾਰਾ ਲਗਾਉਂਦੇ ਸੀ ਜੀ। ਇਹ ਪਿਛਲੇ 17-18 ਸਾਲਾਂ ਤੋਂ, ਜਦੋਂ ਤੋਂ ਅਗਰਵਾਲ ਸੇਵਾ ਸਮਿਤੀ ਹੋਂਦ 'ਚ ਆਈ ਹੈ, ਇਹ ਕਰਮ ਚੱਲਦਾ ਹੀ ਰਿਹਾ ਹੈ। ਮਹਾਰਾਜਾ ਅਗਰਸੈਨ ਜਯੰਤੀ ਦੇ ਮੌਕੇ ਤੇ ਅਸੀਂ ਸਵੇਰੇ ਪ੍ਰਭਾਤ ਫੇਰੀ ਕੱਢ ਕੇ ਗੋ ਸੇਵਾ ਤੇ ਵੱਖ-ਵੱਖ ਸਮਾਜਿਕ ਕੰਮ ਕਰਦੇ ਸੀ ਤੇ ਫਿਰ ਦੁਪਹਿਰੇ ਮੰਡੀ ਦੇ ਵਿੱਚ ਲੰਗਰ ਲਾਉਂਦੇ ਸੀ। ਇਸ ਕਰਮ ਦੇ ਵਿੱਚ ਹੀ ਅੱਜ ਫੇਰ ਸਵੇਰੇ ਪ੍ਰਭਾਤ ਫੇਰੀ ਕੱਢ ਕੇ ਤੇ ਮੰਡੀ ਦੇ ਵਿੱਚ ਲੰਗਰ ਲਾਇਆ ਗਿਆ।
ਇਸ ਤਰ੍ਹਾਂ ਹੈ ਜੀ, ਜਿਵੇਂ ਮੇਰੇ ਭਰਾ ਸ਼ੀਤਲ ਜੀ ਅਗਰਵਾਲ ਸੇਵਾ ਸਮਿਤੀ ਦੇ ਜਿਹੜੇ ਅਧਿਅਕਸ਼ ਨੇ, ਇਹਨਾਂ ਨੇ ਜਿਵੇਂ ਦੱਸਿਆ ਕਿ ਸਵੇਰੇ ਅਸੀਂ ਪ੍ਰਭਾਤ ਫੇਰੀ ਕਰਦੇ ਹੋਏ ਗਊ ਸੇਵਾ ਕਰਕੇ ਤੇ ਫਿਰ ਹੁਣ ਲੰਗਰ ਕਰ ਰਹੇ ਹਾਂ। ਇਹ ਜਿਵੇਂ ਇਹਨਾਂ ਨੇ ਦੱਸਿਆ, 2007 ਤੋਂ ਅਸੀਂ ਜਿਹੜੀ ਇਹ ਸਮਿਤੀ ਸਟਾਰਟ ਹੋਈ ਹੈ, ਉਹ 2007 ਤੋਂ ਅਗਰਵਾਲ ਸੇਵਾ ਸਮਿਤੀ ਦੁਆਰਾ ਬਹੁਤ ਸਾਰੇ ਸਮਾਜਿਕ ਕੰਮ ਕੀਤੇ ਜਾਂਦੇ ਹੈ। ਉਹਦੇ ਵਿੱਚ ਹਰ ਸਾਲ ਇੱਕ ਜਿਹੜੀ ਅਗਰਸੈਨ ਜਯੰਤੀ ਦੇ ਉੱਤੇ ਅਸੀਂ ਪ੍ਰਭਾਤ ਫੇਰੀ ਤੇ ਲੰਗਰ ਦਾ ਜਿਹੜਾ ਪ੍ਰਕਲਪ ਕਰਦੇ ਸੀਗੇ, ਗੌ ਸੇਵਾ ਤੇ ਮਰੀਜ਼ਾਂ ਦੀ ਸੇਵਾ ਹਸਪਤਾਲ ਦੇ ਵਿੱਚ ਉਹ ਕਰਦੇ ਆ ਰਹੇ ਸੀ। 2 ਸਾਲ ਵਿੱਚ ਅਸੀਂ ਬਹੁਤ ਵੱਡੀ ਸ਼ੋਭਾ ਯਾਤਰਾ ਕੱਢੀ, ਉਹਦੇ ਵਿੱਚ ਅਸੀਂ ਵਿਘਨ ਪਿਆ ਸੀਗਾ। ਇੱਕ ਅਸੀਂ ਰਾਮਲੀਲਾ ਕੀਤੀ ਹੈ ਤੇ ਇੱਕ ਅਸੀਂ ਇੱਕ ਸਾਲ ਅਗਰਸੈਨ ਮਹਾਰਾਜ ਜੀ ਦੀ ਸੰਧਿਆ ਕੀਤੀ ਸੀ। ਇਸ ਤੋਂ ਇਲਾਵਾ ਅਸੀਂ ਹਰ ਸਾਲ ਲੰਗਰ ਲਗਾਉਂਦੇ ਹਾਂ। ਇਸ ਵਾਰ ਪਹਿਲੀ ਵਾਰ ਇਹ ਹੈ ਕਿ ਸਾਡੇ ਇਸ ਲੰਗਰ ਦੇ ਵਿੱਚ ਬਾਲਾ ਜੀ ਰਸੋਈ ਜਿਹੜੀ ਹੈ, ਉਹਦੀ ਮੈਨੇਜਮੈਂਟ ਸਹਿਯੋਗੀ ਹੈ, ਉਹਨੇ ਸਾਰਾ ਲੰਗਰ ਤਿਆਰ ਕੀਤਾ ਔਰ ਵਰਤਾਨ ਦੇ ਵਿੱਚ ਉਹ ਸਾਡੇ ਸਹਿਯੋਗੀ ਹੈ, ਠੀਕ ਹੈ। ਔਰ ਅਗਰਵਾਲ ਸੇਵਾ ਸਮਿਤੀ ਇਸ ਲੰਗਰ ਨੂੰ ਲਗਾ ਰਹੀ ਹੈ।
ਅਗਰਵਾਲ ਸੇਵਾ ਸਮਿਤੀ ਜਿਹੜੇ ਆਪਣੇ ਸਮਾਜਿਕ ਕੰਮ ਹੈ, ਉਹਨਾਂ ਦੇ ਵਿੱਚ ਕੀ ਹੈ ਕਿ ਅਸੀਂ ਅਗਰਵਾਲ ਸਮਾਜ ਦੇ ਜਿਹੜੇ ਜ਼ਰੂਰਤਮੰਦ ਪਰਿਵਾਰ ਨੇ, ਉਹਨਾਂ ਦੇ ਬੱਚੇ, ਉਹਨਾਂ ਨੂੰ ਪੜ੍ਹਾਉਣ ਦੇ ਵਿੱਚ 2007 ਤੋਂ ਕੰਮ ਕਰ ਰਹੇ ਹਾਂ। ਅਗਰਵਾਲ ਪਰਿਵਾਰ ਦੇ ਜ਼ਰੂਰਤਮੰਦ ਬੱਚੇ ਜਿਹੜੇ ਹੈ, ਉਹਨਾਂ ਨੂੰ ਪੜ੍ਹਾਉਣ ਦੇ ਵਿੱਚ ਕੰਮ ਕੀਤਾ ਜਾਂਦਾ ਹੈ। ਉਹਨਾਂ ਦੀ ਸਾਲਾਨਾ ਫੀਸ ਹੋ ਗਈ, ਜ਼ਰੂਰਤਮੰਦ ਬੱਚਿਆਂ ਦੀ ਵਰਦੀ ਹੋ ਗਈ, ਜ਼ਰੂਰਤਮੰਦ ਅਗਰਵਾਲ ਪਰਿਵਾਰ ਦੇ ਜਿਹੜੇ ਬੱਚੇ ਹੋ ਗਏ, ਉਹਨਾਂ ਦੇ ਜਿਹੜਾ ਕਿਤਾਬਾਂ ਹੋ ਗਈਆਂ ਉਹਦੇ ਉੱਪਰ।
ਨਹੀਂ, ਇਹ ਬਾਕੀਆਂ ਵੱਲੋਂ ਕਿਉਂ ਨਹੀਂ ਆਪਾਂ ਕਰ ਸਕਦੇ? ਮੰਨ ਲਓ ਇੱਕ ਤੁਸੀਂ ਸੰਸਥਾ ਚਲਾਈ ਆ, ਹਰੇਕ ਦਾ ਹੀ ਮਤਲਬ ਇਹ ਹੋਣਾ ਚਾਹੀਦਾ ਸੀ।
ਨਹੀਂ ਸ਼ਰਮਾ ਜੀ, ਜਿਵੇਂ ਗੱਲ ਇਹ ਹੈ ਕਿ ਦੇਖੋ, ਬਾਕੀ ਸਮਾਜ ਵਾਸਤੇ ਜਿਹੜਾ ਹੈ ਅਸੀਂ ਕੋਈ ਨਫ਼ਰਤ ਨਹੀਂ ਰੱਖੀ ਹੋਈ, ਉਹਦੇ ਵਾਸਤੇ ਸਰਕਾਰ ਵੱਲੋਂ ਕੋਟੇ ਨੇ, ਪਰ ਅਗਰਵਾਲ ਬ੍ਰਾਹਮਣ ਅਰੋੜਾ ਸਮਾਜ ਐਸਾ ਹੈ ਜਿਹੜਾ ਕਿਸੇ ਤੋਂ ਮੰਗਦਾ ਨਹੀਂ ਹੈ ਔਰ ਇਹਨੂੰ ਮੰਗਣ ਦੇ ਵਿੱਚ ਝਿਜਕ ਆਉਂਦੀ ਹੈ। ਉਹ ਆਪਾਂ ਜਿਹੜੇ ਇਸ ਸਮਾਜ ਦੇ ਲੋਕ ਨੇ, ਉਹ ਭੁੱਖੇ ਕੱਟ ਲੈਣਗੇ ਪਰ ਕਿਸੇ ਤੋਂ ਮੰਗਣ ਨਹੀਂ ਜਾਂਦੇ। ਇਸ ਵਾਸਤੇ ਸਾਡੀ ਸਮਿਤੀ ਨੇ ਇਹ ਉਪਰਾਲਾ ਕੀਤਾ ਕਿ ਅਗਰਵਾਲ ਸਮਾਜ ਦੇ ਜਿਹੜੇ ਲੋਕ ਹੈ, ਉਹ ਜਿਹੜੇ ਜ਼ਰੂਰਤਮੰਦ ਲੋਕ ਹੈ, ਉਹਨਾਂ ਨੂੰ ਆਪਣੇ ਮੈਂਬਰਾਂ ਦੇ ਜ਼ਰੀਏ ਹੀ ਜਾਂ ਸਮਾਜ ਦੇ ਜਿਹੜੇ ਸੂਤਰ ਹੈ ਉਹਨਾਂ ਜ਼ਰੀਏ ਪਤਾ ਕਰਕੇ ਤੇ ਉਹਨਾਂ ਨੂੰ ਦਰਿਆਫਤ ਕਰਕੇ, ਉਹਨਾਂ ਦੇ ਰਿਕੁਐਸਟ ਕਰਕੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਅਸੀਂ ਸਹਿਯੋਗ ਕਰਦੇ ਹਾਂ, ਕਿਉਂਕਿ ਜੇ ਬੱਚਾ ਪੜ੍ਹ ਗਿਆ ਤਾਂ ਉਹ ਅੱਗੇ ਆਪਣੇ ਪੂਰੇ ਪਰਿਵਾਰ ਨੂੰ ਪਾਲ ਲੇਗਾ, ਠੀਕ ਹੈ। ਇਹ ਜਿਹੜੀ ਐਜੂਕੇਸ਼ਨ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ ਸ਼ਰਮਾ ਜੀ। ਔਰ ਤੁਸੀਂ ਵੀ ਸ਼ਰਮਾ ਪਰਿਵਾਰ ਤੋਂ ਆਉਂਦੇ ਹੋ, ਤੁਹਾਨੂੰ ਪਤਾ ਹੈ, ਨਾ ਪੰਡਤ ਮੰਗ ਸਕਦਾ, ਨਾ ਬਾਣੀਆ ਮੰਗ ਸਕਦਾ, ਨਾ ਅਰੋੜਾ ਮੰਗ ਸਕਦਾ ਕਿਸੇ ਪਾਸੋਂ, ਠੀਕ ਹੈ। ਇਸ ਲਈ ਇਹ ਸੇਵਾ ਕੀਤੀ ਗਈ। ਇਸ ਤੋਂ ਇਲਾਵਾ ਅਸੀਂ ਜਿਹੜੇ ਅਗਰਵਾਲ ਜ਼ਰੂਰਤਮੰਦ ਵਿਧਵਾ ਪਰਿਵਾਰ ਹੈ, ਵਿਧਵਾ ਦਾ ਪਰਿਵਾਰ ਹੈ, ਉਹਨੂੰ ਰਾਸ਼ਨ ਦੀ ਸੇਵਾ ਕਰਦੇ ਹਾਂ, ਠੀਕ ਹੈ। ਤੀਸਰਾ, ਅਸੀਂ ਅਗਰਵਾਲ ਜਿਹੜਾ ਜ਼ਰੂਰਤਮੰਦ ਪਰਿਵਾਰ ਹੈ, ਬਿਮਾਰ ਪਰਿਵਾਰ ਹੈ, ਉਹਦੇ ਹੀ ਜਿਹੜੇ ਮੈਡੀਕਲ ਦੀ ਸਹੂਲਤ ਕਰਦੇ ਹਾਂ, ਠੀਕ ਹੈ। ਇਸ ਤੋਂ ਇਲਾਵਾ ਅਸੀਂ ਜਿਹੜਾ ਅਗਰਵਾਲ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਹੈ, ਉਹਦੇ ਵਿਆਹ ਦੇ ਵਿੱਚ ਸਹਿਯੋਗ ਕਰਦੇ ਹਾਂ। ਅੱਜ ਦੇ ਇਸ ਅਗਰਸੈਨ ਜਯੰਤੀ ਦੇ ਮੌਕੇ ਤੇ ਮੈਂ ਦੇਸ਼ ਪ੍ਰਦੇਸ਼ ਦੇ ਵਿੱਚ ਵਸੇ ਹੋਏ ਆਪਣੇ ਜਿਹੜੇ ਅਗਰਵਾਲ ਭਰਾ ਨੇ, ਅਗਰਵਾਲ ਪਰਿਵਾਰ ਨੇ, ਉਹਨਾਂ ਨੂੰ ਅਗਰਸੈਨ ਮਹਾਰਾਜ ਦੀ ਜਯੰਤੀ ਦੀ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ ਤੇ ਅਗਰਵਾਲ ਸੇਵਾ ਸਮਿਤੀ ਇਸ ਤੋਂ ਵੀ ਅੱਗੇ ਨਵੇਂ-ਨਵੇਂ ਪ੍ਰੋਜੈਕਟ ਸਮਾਜ ਸੇਵਾ ਦੇ ਕਰਦੇ ਰਹੇ। ਉਹਦੇ ਵਿੱਚ ਮੈਂ ਚਾਹੁੰਦਾ ਹਾਂ ਕਿ ਅਗਰਵਾਲ ਪਰਿਵਾਰ ਜਿਹੜੇ ਕੋਟਕਪੂਰਾ ਦੇ ਨੇ, ਉਹ ਅਗਰਵਾਲ ਸੇਵਾ ਸਮਿਤੀ ਦੇ ਮੈਂਬਰ ਬਣਨ ਤੇ ਸਾਡਾ ਸਹਿਯੋਗ ਦੇਣ।